ਲਗਾਤਾਰ ਤੁਸੀਂ ਬਣੇ ਹੋਏ 24x7 Punjab ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਪੂਰਵ ਮੁੱਖ ਮੰਤਰੀ ਜਿਹੜੇ ਨੇ, ਸਾਬਕਾ ਮੁੱਖ ਮੰਤਰੀ ਜਿਹੜੇ ਚਰਨਜੀਤ ਸਿੰਘ ਚੰਨੀ ਨੇ, ਇੱਕ ਵਾਰ ਮੁੜ ਤੋਂ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਦਰਅਸਲ ਲੋਕ ਸਭਾ ਵਿੱਚ ਬਜਟ ਤੇ ਚਰਚਾ ਦੌਰਾਨ ਜੋ ਹੈ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦਾ ਮੁੱਦਾ ਉਠਾਇਆ, ਉਹਨਾਂ ਨੇ ਸਿੱਧੂ ਮੂਸੇਵਾਲਾ ਦਾ ਮੁੱਦਾ ਉਠਾਇਆ। ਕਾਫੀ ਸਾਰੇ ਜਿਹੜੇ ਮੁੱਦੇ ਸਨ ਉਹਨਾਂ ਵੱਲੋਂ ਚੁੱਕੇ ਗਏ ਸਨ, ਪਰ ਜਿਹੜੇ ਮੇਨਲੀ ਦੱਸੇ ਗਏ ਸਨ ਉਹ ਮੁੱਦਾ ਸੀ ਅੰਮ੍ਰਿਤਪਾਲ ਸਿੰਘ ਦਾ। MP ਅੰਮ੍ਰਿਤਪਾਲ ਸਿੰਘ ਤੇ ਜੋ NSA ਲੱਗਿਆ ਹੋਇਆ ਹੈ, ਉਸ ਨੂੰ ਲੈ ਕੇ ਜੋ ਹੈ ਉਸ ਤੇ ਜੋ ਉਹਨਾਂ ਨੇ ਬਿਆਨ ਦਿੱਤਾ ਹੈ, ਉਹ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਤੇ ਬਹੁਤ ਜ਼ਿਆਦਾ ਜੇਕਰ ਹੁਣ ਅਸੀਂ ਗੱਲ ਕਰੀਏ ਤਾਂ ਉਹਨਾਂ ਨੇ ਇਸ ਵੇਲੇ ਜੋ ਹੈ ਚੁੱਪੀ ਧਾਰ ਲਈ ਹੈ। ਜੋ ਵੀ ਉਹਨਾਂ ਨੇ ਬਿਆਨ ਦਿੱਤੇ ਸੀ, ਉਸ ਤੋਂ ਬਾਅਦ ਉਹਨਾਂ ਨੇ ਚੁੱਪੀ ਧਾਰ ਲਈ ਹੈ। ਉੱਥੇ ਕਾਂਗਰਸ ਵੀ ਜੋ ਹੈ ਪਹਿਲੀ ਵਾਰ, ਵੈਸੇ ਤਾਂ ਕਾਂਗਰਸ ਹਮੇਸ਼ਾ ਜੋ ਮੁੱਖ ਮੰਤਰੀ ਰਹੇ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਦਾ ਸਮਰਥਨ ਹੀ ਕਰਦੀ ਆਈ ਹੈ, ਲੇਕਿਨ ਇਸ ਵਾਰ ਜੋ ਹੈ ਕਾਂਗਰਸ ਵੀ ਉਹਨਾਂ ਤੋਂ ਕਿਨਾਰਾ ਕਰਦੀ ਹੋਈ ਨਜ਼ਰ ਆ ਰਹੀ ਹੈ। ਜੀ ਹਾਂ, ਇੱਥੇ ਦੱਸ ਦਈਏ ਕਿ ਬਜਟ ਤੇ ਚਰਚਾ ਦੌਰਾਨ ਜੋ ਚੰਨੀ ਨੇ, ਉਹਨਾਂ ਨੇ MP ਅੰਮ੍ਰਿਤਪਾਲ ਸਿੰਘ ਦੇ ਉੱਤੇ ਜੋ NSA ਲੱਗਿਆ ਹੋਇਆ ਹੈ, ਜੋ ਉਸ ਤੋਂ ਬਾਅਦ ਜੋ ਹੈ MP ਬਣਨ ਤੋਂ ਬਾਅਦ ਵੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਉਹ ਬੰਦ ਨੇ, ਉਸ ਨੂੰ ਲੈ ਕੇ ਜੋ ਹੈ ਸਮਰਥਨ ਕਰਦੇ ਹੋਏ ਜੋ ਚੰਨੀ ਸਨ ਉਹ ਨਜ਼ਰ ਆ ਰਹੇ ਸਨ। ਤੇ ਵੈਸੇ ਜੇਕਰ ਅਸੀਂ ਗੱਲ ਕਰੀਏ ਵਿਵਾਦਾਂ ਨਾਲ ਜੋ ਚਰਨਜੀਤ ਸਿੰਘ ਚੰਨੀ ਦਾ ਸੰਬੰਧ ਹੈ, ਉਹ ਬਹੁਤ ਟਾਈਮ ਪੁਰਾਣਾ ਚੱਲਦਾ ਆ ਰਿਹਾ ਹੈ। ਤੇ ਜੇਕਰ ਗੱਲ ਕਰੀਏ ਤਾਂ ਵਿਵਾਦਾਂ ਦਾ ਕਿੰਗ ਜੋ ਹੈ ਉਹਨਾਂ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਜੇਕਰ ਅਸੀਂ ਪਿੱਛੇ ਜ਼ਰਾ ਝਾਤੀ ਮਾਰੀਏ ਤਾਂ ਪ੍ਰਧਾਨ ਮੰਤਰੀ ਦੀ ਸੁਰੱਖਿਆ ਵਿੱਚ ਚੂਕ ਦਾ ਮਾਮਲਾ ਹੋਵੇ, ਉਸ ਤੋਂ ਬਾਅਦ ਉਦੋਂ ਵੀ ਵਿਵਾਦਾਂ ਦੇ ਵਿੱਚ ਘਿਰ ਗਏ ਸਨ। ਉਸ ਤੋਂ ਬਾਅਦ ਮੀ ਟੂ ਦਾ ਮਾਮਲਾ, IAS ਅਧਿਕਾਰੀ, ਮਹਿਲਾ ਅਧਿਕਾਰੀ ਨਾਲ ਜੋ ਜੁੜਿਆ ਹੋਇਆ ਮੀ ਟੂ ਦਾ ਵਿਵਾਦ ਸੀ, ਉਹ ਸਾਹਮਣੇ ਆਇਆ ਤੇ ਹਾਥੀ ਦੀ ਸਵਾਰੀ ਨੂੰ ਕੌਣ ਭੁੱਲ ਸਕਦਾ ਹੈ? ਲਗਾਤਾਰ ਜੋ ਨੇ ਚਰਨਜੀਤ ਸਿੰਘ ਚੰਨੀ ਕਦੇ ਨਾ ਕਦੇ ਆਪਣੇ ਆਪ ਨੂੰ ਜੋ ਹੈ ਵਿਵਾਦਾਂ ਦੇ ਵਿੱਚ ਘੇਰ ਹੀ ਲੈਂਦੇ ਨੇ। ਪਤਾ ਨਹੀਂ ਆਦਤ ਹੈ ਜਾਂ ਫਿਰ ਕੀ ਮਾਹੌਲ ਹੈ ਉਹਨਾਂ ਦੇ ਦਿਲੋਂ ਦਿਮਾਗ ਦਾ, ਉਹ ਤਾਂ ਉਹੀ ਜਾਣਦੇ ਨੇ। ਲੇਕਿਨ ਹੁਣ ਇੱਕ ਵਾਰ ਮੁੜ ਤੋਂ ਚਰਨਜੀਤ ਸਿੰਘ ਚੰਨੀ ਜੋ ਨੇ MP ਅੰਮ੍ਰਿਤਪਾਲ ਸਿੰਘ ਦੇ ਸਮਰਥਨ ਵਿੱਚ ਆਏ ਤੇ ਉਸ ਤੋਂ ਬਾਅਦ ਬਹੁਤ ਸਾਰੇ ਵਿਵਾਦਾਂ ਦੇ ਵਿੱਚ ਘਿਰ ਗਏ ਤੇ ਫਿਲਹਾਲ ਉਹਨਾਂ ਨੇ ਇਸ ਮਾਮਲੇ ਦੀ ਚੁੱਪੀ ਧਾਰ ਲਈ, ਕਿਉਂਕਿ ਪਤਾ ਕਿ ਕਾਂਗਰਸ ਦਾ ਸਮਰਥਨ ਇਸ ਵਿੱਚ ਨਹੀਂ ਮਿਲ ਰਿਹਾ ਹੈ। ਤੇ ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਰਵਨੀਤ ਬਿੱਟੂ ਜੋ ਨੇ ਚਰਨਜੀਤ ਸਿੰਘ ਚੰਨੀ ਨਾਲ ਬਹੁਤ ਜ਼ਿਆਦਾ ਨਾਰਾਜ਼ ਨਜ਼ਰ ਆਏ। ਇਸ ਜਦੋਂ ਇਹ ਬਜਟ ਤੇ ਚਰਚਾ ਹੋ ਰਹੀ ਸੀ, ਬਹੁਤ ਜ਼ਿਆਦਾ ਨਾਰਾਜ਼ ਹੋ ਕੇ ਆਏ, ਉਹਨਾਂ ਵੱਲ ਭੱਜ ਕੇ ਵੀ ਆਏ। ਕੀ ਰਿਹਾ ਇਹ ਪੂਰਾ ਮਾਮਲਾ ਜੋ ਰਵਨੀਤ ਬਿੱਟੂ ਵੀ ਇੰਨੇ ਜ਼ਿਆਦਾ ਗੁੱਸੇ ਦੇ ਵਿੱਚ ਆ ਗਏ, ਤੁਹਾਨੂੰ ਦੱਸਾਂਗੇ ਇਸ ਖਬਰ ਦੇ ਵਿੱਚ। ਇੱਥੇ ਜ਼ਿਕਰਯੋਗ ਹੈ ਕਿ ਬੀਤੇ ਵੀਰਵਾਰ ਨੂੰ ਲੋਕ ਸਭਾ ਵਿੱਚ ਬਜਟ ਤੇ ਚਰਚਾ ਦੌਰਾਨ ਚੰਨੀ ਨੇ ਕਿਹਾ ਕਿ ਬੀਜੇਪੀ ਐਮਰਜੈਂਸੀ ਨੂੰ ਜ਼ਿੰਮੇਦਾਰ ਠਹਿਰਾਉਂਦੀ ਹੈ, ਪਰ ਦੇਸ਼ ਵਿੱਚ ਅਜੇ ਵੀ ਅਣਐਲਾਨੀ ਐਮਰਜੈਂਸੀ ਲਾਗੂ ਹੈ। ਇਹ ਅਜਿਹੀ ਐਮਰਜੈਂਸੀ ਹੈ ਕਿ ਪੰਜਾਬ ਦੇ 20 ਲੱਖ ਲੋਕਾਂ ਵੱਲੋਂ ਸੰਸਦ ਮੈਂਬਰ ਚੁਣੇ ਗਏ ਅੰਮ੍ਰਿਤਪਾਲ ਸਿੰਘ ਨੂੰ NSA ਲਗਾ ਕੇ ਅੰਦਰ ਡੱਕਿਆ ਹੋਇਆ ਹੈ। ਉਹ ਇੱਥੇ ਆਪਣੇ ਇਲਾਕੇ ਦੇ ਲੋਕਾਂ ਦੇ ਵਿਚਾਰ ਪ੍ਰਗਟ ਕਰਨ ਦੇ ਸਮਰੱਥ ਨਹੀਂ ਹੈ। ਇਹ ਐਮਰਜੈਂਸੀ ਹੈ। ਇੱਕ ਚੁਣੇ ਹੋਏ ਸੰਸਦ ਮੈਂਬਰ ਤੇ NSA ਦੇ ਤਹਿਤ ਮਾਮਲਾ ਦਰਜ ਕਰਕੇ ਜੇਲ੍ਹ ਵਿੱਚ ਡੱਕ ਦਿੱਤਾ ਗਿਆ ਹੈ। ਕੀ ਇਹ ਬੋਲਣ ਦੀ ਆਜ਼ਾਦੀ ਹੈ ਕਿ ਉਹ ਸੰਸਦ ਵਿੱਚ ਆਪਣੇ ਹਲਕੇ ਦੇ ਲੋਕਾਂ ਦੀ ਆਵਾਜ਼ ਵੀ ਨਹੀਂ ਉਠਾ ਸਕਦਾ? ਅੰਮ੍ਰਿਤਪਾਲ ਆਪਣੇ ਸੰਸਦੀ ਹਲਕੇ ਨੂੰ ਕਿਵੇਂ ਪੇਸ਼ ਕਰਨਗੇ? ਚੰਨੀ ਇੱਥੇ ਵੀ ਨਹੀਂ ਰੁਕਦੇ, ਉਹਨਾਂ ਨੇ ਅੰਮ੍ਰਿਤਪਾਲ ਦੀ ਰਿਹਾਈ ਦੀ ਮੰਗ ਵੀ ਕਰਤੀ। ਉੱਥੇ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਦੇ ਮਾਮਲੇ ਵਿੱਚ ਉਹਨਾਂ ਦੇ ਪਰਿਵਾਰ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਉਹ ਘਰ ਘਰ ਭਟਕ ਰਹੇ ਨੇ, ਦਰ ਦਰ ਤੇ ਭਟਕ ਰਹੇ ਨੇ। ਇਹ ਸਭ ਸੁਣ ਕੇ ਬੀਜੇਪੀ ਦੇ ਸੰਸਦ ਮੈਂਬਰ ਜਿਹੜੇ ਹੁੰਦੇ ਨੇ ਗੁੱਸੇ ਵਿੱਚ ਆ ਜਾਂਦੇ ਨੇ, ਲੋਕ ਸਭਾ ਵਿੱਚ ਭਾਰੀ ਹੰਗਾਮਾ ਹੋ ਜਾਂਦਾ ਹੈ। ਇੱਥੇ ਇਹ ਵੀ ਦੱਸ ਦਈਏ ਕਿ ਲੋਕ ਸਭਾ ਵਿੱਚ ਚੰਨੀ ਨੇ ਅਜਿਹਾ ਕੀ ਕਹਿ ਦਿੱਤਾ ਕਿ ਜਿਸ ਨਾਲ ਭਾਜਪਾ ਆਗੂ ਤੇ ਮੰਤਰੀ ਰਵਨੀਤ ਬਿੱਟੂ ਵੀ ਗੁੱਸੇ ਵਿੱਚ ਆ ਗਏ। ਕਾਂਗਰਸ ਦਾ ਦੋਸ਼ ਹੈ ਕਿ ਚੰਨੀ ਵੱਲ ਭੱਜ ਪਏ ਸਨ ਤੇ ਬਾਅਦ ਵਿੱਚ ਰਵਨੀਤ ਬਿੱਟੂ ਨੇ ਖੁਦ ਇਸ ਦਾ ਕਾਰਨ ਦੱਸਿਆ। ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਆਖਿਰ ਇੰਨਾ ਗੁੱਸਾ ਕਿਉਂ ਆਇਆ। ਦਰਅਸਲ ਚੰਨੀ ਨੇ ਰਵਨੀਤ ਬਿੱਟੂ ਦੇ ਦਾਦਾ ਤੇ ਇਤਰਾਜ਼ਯੋਗ ਟਿੱਪਣੀ ਕੀਤੀ ਸੀ, ਜਿਸ ਤੇ ਰਵਨੀਤ ਬਿੱਟੂ ਭੜਕ ਪਏ ਤੇ ਚੰਨੀ ਨੂੰ ਟੋਕਦੇ ਹੋਏ ਕਿਹਾ ਕਿ ਮੇਰੇ ਦਾਦਾ ਬੇਅੰਤ ਸਿੰਘ ਨੇ ਦੇਸ਼ ਲਈ ਕੁਰਬਾਨੀ ਦਿੱਤੀ ਸੀ। ਨਾਲ ਹੀ ਕਿਹਾ ਕਿ ਚੰਨੀ ਹਜ਼ਾਰਾਂ ਕਰੋੜਾਂ ਦਾ ਮਾਲਕ ਹੈ। ਕਾਂਗਰਸ ਨੇ ਦੋਸ਼ ਲਾਇਆ ਕਿ ਬਿੱਟੂ ਇੰਨਾ ਨਾਰਾਜ਼ ਸੀ ਕਿ ਉਹ ਚੰਨੀ ਵੱਲ ਭੱਜ ਪਏ। ਕਾਂਗਰਸ ਦੇ ਜਨਰਲ ਸਕੱਤਰ ਕੇਸੀ ਵੇਣੂਗੋਪਾਲ ਨੇ ਲੋਕ ਸਭਾ ਸਪੀਕਰ ਦੇ ਸਾਹਮਣੇ ਮੁੱਦਾ ਉਠਾਇਆ ਤੇ ਉਹਨਾਂ ਕਿਹਾ ਕਿ ਕਾਨੂੰਨ ਦੀ ਉਲੰਘਣਾ ਹੈ, ਇੱਕ ਮੰਤਰੀ ਭੱਜਿਆ ਹੋਇਆ ਸੰਸਦ ਮੈਂਬਰ ਦੀ ਸੀਟ ਤੇ ਆ ਜਾਵੇ। ਲੋਕ ਸਭਾ ਸਪੀਕਰ ਨੇ ਇਸ ਮੁੱਦੇ ਨੂੰ ਵੇਖਣ ਦੀ ਗੱਲ ਆਖੀ।